ਹੈਲੋ ਜੀ, ਹੈਲੋ ਦੋਸਤੋ, ਕੀ ਹਾਲ ਚਾਲ? ਗੁੱਡ ਆਫਟਰਨੂਨ। ਨਿਊ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਵਲੌਗ ਦੀ ਸਟਾਰਟਿੰਗ ਕੀਤੀ ਹੈ ਅੱਜ ਆਫਟਰਨੂਨ ਤੇ ਵੈਦਰ ਹੈਗਾ ਅੱਜ ਵਧੀਆ, ਗਰਮੀ ਲੱਗੀ ਵਧੀਆ। ਤੇ ਆਪਾਂ ਡਿਲੀਵਰੀ ਕਰ ਲਈ ਸੀ ਲੋਡ ਤੇ ਚੱਲੇ ਸੀ ਸਨਬਰੀ। ਆਪਾਂ ਹੈਗੇ ਆ ਕੈਂਬਰਫੀਲਡ ਲਾਈਟਾਂ ਤੇ, ਇੱਥੋਂ ਚੜ੍ਹਨਾ ਆਪਾਂ ਨੇ ਫਰੀਵੇ ਤੇ। ਟਾਈਮ ਦੋ ਵੱਜਣ ਵਾਲੇ ਨੇ ਤੇ ਟ੍ਰੈਫਿਕ ਹੋਇਆ ਹੋਇਆ ਹੁਣ। ਬਸ ਜਿਵੇਂ ਜਿਵੇਂ ਟਾਈਮ ਦੋ ਤੋਂ ਵਧੀ ਜਾਣਾ ਹੈ ਤੇ ਟ੍ਰੈਫਿਕ ਵੀ ਵਧੀ ਜਾਣਾ। ਹਾਲੇ ਘੱਟ ਹੈ, ਇੰਨਾ ਹੈ ਨਹੀਂ, ਬਟ ਫਿਰ ਵੀ ਤੀਹ ਕੁ ਪਰਸੈਂਟ ਤਾਂ ਲੱਗ ਗਿਆ ਟ੍ਰੈਫਿਕ। ਆ ਪਤਾ ਨਹੀਂ ਇਹਨੂੰ ਕੀ ਹੋਇਆ, ਚੈਨ ਨਹੀਂ ਹੈਗਾ। ਚੰਗਾ ਭਲਾ ਸਿੱਧੀ ਲਾਈਨ 'ਚ ਖੜਿਆ ਸੀ, ਹੁਣ ਪਰਲੀ ਲਾਈਨ 'ਚ ਲੱਗ ਗਿਆ ਜਾ ਕੇ। ਟਿਕਾਈ ਨਹੀਂ ਹੈ ਲੋਕਾਂ ਨੂੰ। ਨਾਲੇ ਵਿੱਚ ਲੱਗਣ ਵਾਲੇ ਬਥੇਰੇ ਆਉਂਦੇ ਨੇ। ਆਹ ਸਾਹਮਣੇ ਪਜੈਰੋ ਵਾਲਾ ਵੀ ਵਿੱਚ ਧੱਕੇ ਨਾਲ ਲੱਗ ਗਿਆ, ਕੈਮਰਾ ਆਫ ਸੀ ਉਦੋਂ। ਪਤਾ ਨਹੀਂ ਕਿੱਥੇ ਜਾਣਾ ਇੰਨੀ ਕਾਹਲੀ ਕਰਕੇ ਇਹਨਾਂ ਨੇ, ਸਮਝ ਨਹੀਂ ਲੱਗਦੀ ਇਹਨਾਂ ਦੀ। ਦੋ ਮਿੰਟਾਂ ਨਾਲ ਕੋਈ ਫਰਕ ਨਹੀਂ ਪੈਂਦਾ। ਆਪਾਂ ਚੜ੍ਹਨ ਲੱਗੇ ਆ ਫਰੀਵੇ। ਆ ਗਏ ਆਪਾਂ ਫਰੀਵੇ ਤੇ। ਆਪਾਂ ਐਗਜ਼ਿਟ ਲੈ ਲਿਆ ਸਨਬਰੀ ਦਾ। ਇਹ ਵੀ ਪਹਾੜੀ ਏਰੀਆ ਸਨਬਰੀ ਸਾਰਾ ਨਾ, ਹਿੱਲ ਤੇ ਹੀ ਬਣਿਆ ਹੋਇਆ ਸਾਰਾ।
ਮੈਂ ਲੈ ਕੇ ਆਇਆ ਸਟੀਲ, ਜੋ ਕਿ ਇੱਕ ਕੁਇੰਟਲ ਤੋਂ ਜ਼ਿਆਦਾ ਭਾਰੀ ਹੈ। ਇੱਕ ਪੀਸ ਇੱਕ ਕੁਇੰਟਲ ਤੋਂ ਪਲੱਸ ਹੈ, ਇੰਨੀ ਭਾਰੀ ਸਟੀਲ ਹੈ। ਦਿਖਾਉਂਦੇ ਆ ਤੁਹਾਨੂੰ ਉੱਥੇ ਰਾਹ 'ਚ ਰੋਕ ਕੇ, ਜਦੋਂ ਉਤਾਰਾਂਗੇ ਨਾ ਉਦੋਂ ਦਿਖਾਵਾਂਗੇ। ਦੇਖੋ, ਆਹ ਸਟੀਲ ਲੈ ਕੇ ਆਇਆ ਮੈਂ। ਆਹ ਜਿਹੜੀ ਇੱਕ ਪੀਸ ਹੈ ਨਾ, ਕਿੰਨੇ ਪੀਸ ਨੇ ਵੈਸੇ? ਇੱਕ ਪੀਸ ਇਹ ਇੱਕ ਕੁਇੰਟਲ ਤੋਂ ਪਲੱਸ ਹੋਣਾ, ਤੇ ਹੈਗੇ ਨੇ ਛੇ ਸੱਤ ਪੀਸ ਨੇ ਇਹ। ਹਾਈਟ ਲੰਬਾਈ ਵੀ ਇਹਨਾਂ ਦੀ ਛੇ ਮੀਟਰ ਹੋਣੀ ਹੈ, ਛੇ ਮੀਟਰ ਦੇ। ਸਨਬਰੀ ਦੇ ਨਜ਼ਾਰੇ ਦੇਖ ਲਓ, ਸਾਰਾ ਪਹਾੜੀ ਤੇ ਬਣਿਆ ਹੋਇਆ ਇਹ। ਇੱਧਰ ਦੇਖੋ, ਉਹ ਸਰੋਂ ਲੱਗੀ ਹੋਈ ਹੈ, ਦੇਖ ਲਓ। ਸਰੋਂ ਬਹੁਤ ਲਾਉਂਦੇ ਨੇ ਇੱਥੇ ਗੋਰੇ। ਉਹ ਪਹਾੜੀ ਤੇ ਸਾਰੀ ਸਰੋਂ ਲੱਗੀ ਹੋਈ ਹੈ। ਆਹ ਦੇਖੋ, ਰਾਈਟ ਹੈਂਡ ਪਾਣੀ ਵਾਲੀ ਚੱਕੀ ਹੈ ਇਹ। ਪੱਖਾ ਲੱਗਾ ਹੋਇਆ ਸੀ, ਜਿਵੇਂ ਹਵਾ ਦੇ ਨਾਲ ਉਹ ਪੱਖਾ ਘੁੰਮਦਾ ਤੇ ਉਹ ਫਿਰ ਪਾਣੀ ਕੱਢਦਾ ਬਾਹਰ ਉੱਥੋਂ ਦੀ। ਲਓ ਜੀ, ਡਿਲੀਵਰੀ ਕਰਤੀ ਡਨ ਤੇ ਚੱਲਦੇ ਆਂ ਵਾਪਸ ਯਾਰਡ 'ਚ। ਟਾਈਮ ਕਿੰਨੇ ਹੋ ਗਏ ਨੇ? ਟਾਈਮ ਚਾਰ ਵੱਜ ਕੇ ਬਿਆਲੀ ਮਿੰਟ ਹੋ ਗਏ ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸ ਯਾਰਡ 'ਚ ਤੇ ਉੱਥੇ ਟਰੱਕ ਕਰਾਂਗੇ ਪਾਰਕ, ਤੇ ਪਾਰਕ ਕਰਕੇ ਤੇ ਫਿਰ ਆਪਾਂ ਚਾਲੇ ਪਾਵਾਂਗੇ ਘਰ ਨੂੰ। ਆਪਾਂ ਆ ਗਏ ਆ ਫਰੀਵੇ ਤੇ। ਲਓ ਜੀ, ਟੱਕਰ ਗਿਆ ਟ੍ਰੈਫਿਕ, ਜਿਹਦਾ ਡਰ ਸੀ ਉਹੀ ਹੋ ਗਿਆ। ਪੌਣੇ ਪੰਜ ਹੋ ਗਏ, ਪਰ ਟ੍ਰੈਫਿਕ ਤਾਂ ਇਸ ਟਾਈਮ ਹੁੰਦਾ ਹੀ ਹੁੰਦਾ ਹੈ, ਕਿਉਂਕਿ ਆਪਾਂ ਉਹ ਐਮ ਏਟੀ ਤੇ ਚੜ੍ਹਨਾ ਨਾ, ਤਾਂ ਕਰਕੇ ਇੱਥੋਂ ਫਿਰ ਸਾਰੀਆਂ ਗੱਡੀਆਂ ਉੱਥੇ ਚੜ੍ਹਦੀਆਂ ਪਈਆਂ, ਉੱਥੋਂ ਬਾਅਦ ਚੱਲ ਪਏਗਾ ਟ੍ਰੈਫਿਕ ਥੋੜ੍ਹਾ ਜਿਹਾ। ਬਸ ਉਹ ਸਾਹਮਣੇ ਐਮ ਏਟੀ ਆ ਰਿਹਾ, ਉੱਥੇ ਤੱਕ ਹੀ ਆ, ਉਸ ਤੋਂ ਬਾਅਦ ਫਿਰ ਚੱਲ ਪਏਗੀ ਗੱਡੀਆਂ। ਹੁਣ ਥੋੜ੍ਹਾ ਜਿਹਾ ਇੱਥੇ ਤੱਕ ਹੀ ਹੌਲੀ ਹੌਲੀ ਹੈ। ਆਪਾਂ ਉਹ ਜਿਹੜੀ ਰਾਈਟ ਸਾਈਡ ਮੇਰੇ ਲਾਈਨ ਜਾ ਰਹੀ ਹੈ, ਉਹਦੇ ਵਿੱਚ ਆਪਾਂ ਨੇ ਵੀ ਜਾਣਾ ਉਹ ਲਾਈਨ 'ਚ, ਤੇ ਆ ਇਸ ਕਰਕੇ ਤੇ ਟ੍ਰੈਫਿਕ ਲੱਗਾ ਹੋਇਆ ਆ। ਦੇਖ ਲਾ ਹੁਣ ਧੱਕੇ ਨਾਲ ਵੈਨ ਵਾਲਾ ਦੇਸੀ ਹੈ ਇਹ। ਹੁਣ ਮੈਂ ਇੱਕ ਨੂੰ ਗਿਵ ਦੇ, ਤੁਹਾਨੂੰ ਸਾਰਿਆਂ ਨੂੰ ਦੇਈ ਜਾਵਾਂ ਗਿਵ, ਫਿਰ ਕੋਈ thank you ਨਹੀਂ ਕਰਨਾ। ਇਹ ਤਾਂ ਆਪਣੇ ਦੇਸੀਆਂ 'ਚ ਖਾਸੀਅਤ ਹੈ। ਜੇ ਗਿਵ ਦੇ ਦੋ ਨਾ, thank you thank you ਤਾਂ ਕੋਈ ਕਰਮਾਂ ਵਾਲਾ ਹੀ ਕਰਦਾ। ਬਾ ਉਹ ਲਾਈਨ ਦੇ ਵਿੱਚ ਆਪਾਂ ਨੇ ਮਿਲ ਜਾਣਾ ਜਾ ਕੇ ਤੇ ਬਸ ਫਿਰ ਟ੍ਰੈਫਿਕ ਚੱਲ ਪੈਣਾ। ਤਾਂ ਹੀ ਟ੍ਰੈਫਿਕ ਲੱਗਾ ਹੋਇਆ ਸੀਗਾ। ਇਹ ਦੋ ਲਾਈਨਾਂ ਇਕੱਠੀਆਂ ਹੁੰਦੀਆਂ ਨੇ ਇੱਥੇ ਆ ਕੇ। ਲਓ ਜੀ, ਚੜ੍ਹ ਗਏ ਹੁਣ ਆਪਾਂ। ਹੁਣ ਫੜ ਲਈ ਸਪੀਡ ਟਰੱਕ ਨੇ। ਲਓ ਜੀ, ਆ ਗਏ ਆ ਆਪਾਂ ਯਾਰਡ 'ਚ। ਅੰਦਰ ਲਾ ਦਈਏ ਟਰੱਕ। ਲਓ ਜੀ, ਆ ਗਏ ਆ ਯਾਰਡ 'ਚ ਤੇ ਚੱਲਦੇ ਆ ਅੰਦਰ, ਸਾਈਨ ਆਊਟ ਕਰਕੇ ਤੇ ਚੱਲਦੇ ਆ ਫਿਰ ਘਰ ਨੂੰ। ਕੀ ਹਾਲ ਅੰਕੁਸ਼?
ਕਿੱਦਾਂ ਬਾਈ ਜੀ?
ਠੀਕ ਹੈ।
ਵਧੀਆ ਵਧੀਆ।
ਚੱਲਦੇ ਆ ਘਰ, ਕਰਤਾ ਫਿਨਿਸ਼ ਤੇ ਗਾੜੀ ਆਪਣੀ ਖੜੀ ਹੈ ਇੱਧਰ। ਮੌਸਮ ਵੈਸੇ ਹੁਣ ਵਧੀਆ ਹੋ ਗਿਆ, ਠੰਡ ਘਟ ਗਈ, ਗਰਮੀਆਂ ਦੇ ਦਿਨ ਸ਼ੁਰੂ ਹੋ ਗਏ ਹੁਣ। ਜਪਜੀ ਨੂੰ ਕਰ ਲਿਆ ਪਿਕ। ਜਪਜੀ ਕੀ ਲੈ ਕੇ ਆਇਆ? ਜਪਜੀ ਆਪਣੇ ਵਾਸਤੇ ਲੈ ਕੇ ਆਇਆ ਪੀਜ਼ਾ। ਸਿੱਧਾ ਰੱਖ ਪੁੱਤੂ, ਟੇਢਾ ਨਾ ਰੱਖ। ਯੰਮੀ ਹੈ? ਚਲ ਆ ਜਾ।
ਖਾਧਾ ਨਹੀਂ ਕਿਆ ਵੀ।
ਖਾਧਾ ਨਹੀਂ ਹਲੇ? ਹਾਂ, ਇਹ ਵੀ ਗੱਲ ਸਹੀ ਹੈ ਨਾ, ਜਪਜੀ ਨੇ ਖਾਧਾ ਹੀ ਨਹੀਂ ਪੀਜ਼ਾ। ਲਓ ਜੀ, ਆ ਗਏ ਆ ਘਰ ਤੇ ਜਪਜੀ ਨੂੰ ਕਰ ਲਿਆ ਪਿਕ। ਖੜ ਜਾ ਪੁੱਤ, ਲੌਕ ਖੋਲ੍ਹਣ ਦੇ। ਆਪਾਂ ਵਲੌਗ ਦੀ ਕਰਨ ਲੱਗੇ ਐਂਡਿੰਗ, ਤੇ ਜੇ ਵਲੌਗ ਵਧੀਆ ਲੱਗਾ ਪਲੀਜ਼ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈਏ। ਜਪਜੀ ਦਾ ਬੁਖਾਰ ਠੀਕ ਹੈ?
ਠੀਕ ਹੈ।
ਜਪਜੀ ਨੂੰ ਬੁਖਾਰ ਚੜ੍ਹ ਗਿਆ ਸੀ ਤੇ ਵਿਚਾਰੀ ਅੱਜ ਪੀਜ਼ਾ ਲਿਆ ਕੇ ਦਿੱਤਾ, ਮੈਂ ਸ਼ਾਇਦ ਠੀਕ ਹੋ ਜੇ, ਹਨਾ। ਤੇ ਚਲੋ ਜੀ, ਆਪਾਂ ਇਹਦੇ ਨਾਲ ਹੀ ਵਲੌਗ ਦੀ ਕਰਦੇ ਹਾਂ ending. Okay, bye, good night, sweet dream, ਰੱਬ ਰਾਖਾ।